ਸਾਡੇ ਵਕਾਲਤ ਦੇ ਵਿੱਚ, ਬਾਰ ਦੇ ਵਿੱਚ, ਬਾਰ ਐਸੋਸੀਏਸ਼ਨ ਦੇ ਵਿੱਚ ਹਰ ਸਾਲ ਇਲੈਕਸ਼ਨਾਂ ਦੇ ਉੱਪਰ ਵੀਹ ਤੋਂ ਪੱਚੀ ਲੱਖ ਰੁਪਈਆ ਵਕੀਲ ਖਰਚਦੇ ਆ, ਵੀਹ ਤੋਂ ਪੱਚੀ ਲੱਖ ਰੁਪਈਆ ਖਰਚਦੇ ਆ। ਇਹ ਅਕਸ, ਇਹ ਸ਼ਖਸੀਅਤ ਉਹ ਹਨ, ਇਹਨਾਂ ਦਾ ਚਿਹਰਾ, ਇਹਨਾਂ ਦਾ ਫੇਸ ਹਰ ਇੱਕ ਦੇ ਧਿਆਨ ਵਿੱਚ ਰਹਿੰਦਾ ਔਰ ਹਰ ਇੱਕ ਦੇ ਨਾਲ ਭਾਈਚਾਰਕ ਤੌਰ ਤੇ ਸਾਂਝ ਪਾਈ ਹੋਈ ਹੈ। ਔਰ ਇਹਨਾਂ ਦੇ ਇਹਨਾਂ ਦਾ ਪਿਆਰ, ਕਿਉਂਕਿ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੇ, ਔਰ ਇਹਨਾਂ ਦਾ ਪਿਆਰ ਬਾਰ ਦੇ ਵਿੱਚ ਵੀ ਕਹਿ ਲਓ ਕਿ ਇਹ ਦੂਸਰੀ ਵਾਰ ਪ੍ਰਧਾਨ ਬਣੇ ਨੇ ਸਾਡੇ ਵਕੀਲਾਂ ਦੇ ਬਾਰ ਐਸੋਸੀਏਸ਼ਨ ਹੁਸ਼ਿਆਰਪੁਰ ਦੇ, ਔਰ ਹਰ ਸਾਲ ਵੀਹ ਤੋਂ ਪੱਚੀ ਲੱਖ ਰੁਪਈਆ ਵਕੀਲ ਖਰਚਦੇ ਨੇ ਪ੍ਰਧਾਨ ਬਣਨ ਦੇ ਲਈ। ਇਹ ਸਾਡੇ ਵੀਰ ਅੱਧਾ ਨੇ ਇਸ ਵਾਰ ਵੀ, ਪਿਛਲੀ ਵਾਰ ਹੀ ਨਹੀਂ ਪੰਜਾਹ ਹਜ਼ਾਰ ਰੁਪਈਆ ਖਰਚਿਆ, ਇਸ ਵਾਰ ਸਿਰਫ ਡੇਢ ਲੱਖ ਰੁਪਈਆ ਖਰਚਾ, ਸਿੰਪਲ ਲੰਚ ਕਰਾਇਆ ਸੀ ਵਕੀਲਾਂ ਨੂੰ, ਔਰ ਤਾਂ ਵੀ ਇਹਨਾਂ ਨੂੰ ਹੀ ਚੁਣਿਆ। ਤਾਂ ਵੀ ਉਹਨਾਂ ਨੇ ਜਦ ਕਿ ਇਹਨਾਂ ਦੇ ਮੁਕਾਬਲੇ ਕਹਿ ਲਓ ਕਿ ਦਸ ਦਸ ਲੱਖ ਰੁਪਏ ਦੇ ਬਿੱਲ ਬਣਾਤੇ ਆਲੇ ਦੁਆਲੇ ਹੋਟਲਾਂ 'ਚ, ਬੜੇ ਬੜੇ ਹੋਟਲਾਂ 'ਚ ਫ੍ਰੀ ਖਾਣਾ, ਸਭ ਕੁਝ ਫ੍ਰੀ ਚੱਲਦਾ ਸੀ ਉੱਥੇ, ਪਰ ਉੱਥੇ ਵੀ ਵੱਡੀ ਜਿੱਤ ਪ੍ਰਾਪਤ ਕਰਕੇ ਆਏ ਨੇ। ਔਰ ਬਹੁਜਨ ਸਮਾਜ ਪਾਰਟੀ ਹਾਈ ਕਮਾਂਡ ਵੱਲੋਂ ਤਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਤਿਹਾਸਿਕ ਧਰਤੀ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸਾਨੂੰ ਐਡਵੋਕੇਟ ਰਣਜੀਤ ਕੁਮਾਰ ਜੀ ਵਰਗਾ ਇੱਕ ਹੀਰਾ, ਅਨਮੋਲ ਹੀਰਾ ਐਜ ਏ ਉਮੀਦਵਾਰ ਬਸਪਾ ਤੋਂ ਉਤਾਰਿਆ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ ਹੈ। ਔਰ ਤੁਹਾਡੇ ਵਿਚਕਾਰ ਉਹ ਵੀ ਲੋਕ ਆਉਣਗੇ ਜਿਨ੍ਹਾਂ ਨੂੰ ਦਲ ਬਦਲੂ, ਅੱਜ ਆਮ ਲੋਕ ਦਲ ਬਦਲੂ ਕਹਿੰਦੇ ਆ। ਉਹ ਲੋਕ ਜੋ ਆਪਣੇ ਨਿੱਜੀ ਸਵਾਰਥਾਂ ਨੂੰ ਲੈ ਕੇ ਹਰ ਪਾਰਟੀ ਵਿੱਚ ਜਾ ਕੇ ਆਪਣੇ ਆਪ ਨੂੰ ਆਪ ਦੱਸਦੇ ਆ ਕਿ ਮੈਂ ਹੁਣ ਆਪਣੀ ਮਾਂ ਪਾਰਟੀ ਦੇ ਕੋਲ ਆ ਗਿਆ, ਆ ਮੇਰੀ ਮਾਂ ਪਾਰਟੀ ਹੈ। ਹਰ ਪੰਜ ਸਾਲ ਬਾਅਦ ਉਹ ਲੋਕ ਪਾਰਟੀ ਬਦਲਦੇ ਨੇ ਆਪਣੇ ਨਿੱਜੀ ਸਵਾਰਥਾਂ ਦੇ ਲਈ। ਉਹ ਉਹ ਲੋਕ ਪੰਜਾਬੀਆਂ ਦੇ ਕਦੇ ਨਹੀਂ ਹੋਏ, ਉਹ ਲੋਕ ਪੰਜਾਬ ਦੀ ਜਨਤਾ ਦੇ ਕਦੇ ਨਹੀਂ ਹੋਏ। ਤੁਹਾਡੇ ਦਰ ਤੇ ਉਹ ਵੀ ਆਉਣਗੇ ਜਿਹੜੇ ਬਾਬਾ ਸਾਹਿਬ ਜੀ ਦੇ ਲਿਖੇ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਕਰਦੇ ਆ, ਉਹਨਾਂ ਨੂੰ ਵੀ ਜਵਾਬ ਤੁਸੀਂ ਦੇਣਾ ਆ। ਔਰ ਸਾਡੇ ਵਿਚਕਾਰ ਸੀਨੀਅਰ ਲੀਡਰਸ਼ਿਪ ਬੈਠੀ ਆ, ਆਪਾਂ ਉਹਨਾਂ ਦੇ ਵਿਚਾਰ ਸੁਣਨੇ ਆ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਮੈਂ ਤਾਂ ਤੁਹਾਡੇ ਵਿਚਕਾਰ ਆਉਂਦਾ ਹੀ ਰਹਿਣਾ ਆ। ਹਰਨੇਕ ਭਗਤਪੁਰ ਜੀ ਦਾ ਧੰਨਵਾਦ ਕਰਦੇ ਆ ਔਰ ਅਸੀਂ ਸੀਨੀਅਰ ਲੀਡਰਸ਼ਿਪ ਦੇ ਵਿਚਾਰ ਸੁਣਨੇ। ਮੇਰੀ ਅਖੀਰ ਦੇ ਵਿੱਚ ਇਹੀ ਅਪੀਲ ਹੈ ਕਿ ਇੱਕ ਜੂਨ ਨੂੰ ਐਡਵੋਕੇਟ ਰਣਜੀਤ ਕੁਮਾਰ ਜੀ ਨੂੰ ਚੋਣ ਨਿਸ਼ਾਨ ਹਾਥੀ ਵਾਲਾ ਬਟਨ ਦਬਾ ਕੇ ਅਸੀਂ ਵੱਡੀ ਲੀਡ ਨਾਲ ਜਿਤਵਾ ਕੇ ਪਾਰਲੀਮੈਂਟ ਵਿੱਚ ਭੇਜਣਾ ਆ ਔਰ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰਦੇ ਹੋਏ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਬਹੁਤ ਵਧੀਆ ਮਾਨਾ ਸਾਹਿਬ ਜੀ, ਸਾਡੇ ਐਡਵੋਕੇਟ ਸਾਹਿਬ ਜੀ ਨੇ ਆਪਣੇ ਵਿਚਾਰ ਰੱਖੇ ਆ। ਅੱਗੇ ਮੈਂ ਬੇਨਤੀ ਕਰਦਾ ਭਗਵਾਨ ਦਾਸ ਜੀ ਸਿੱਧੂ ਸਾਹਿਬ ਜੀ ਆਪਣੇ ਦੋ ਮਿੰਟ ਉਹ ਵੀ ਆਪਣੇ ਵਿਚਾਰ ਰੱਖਣ ਜੀ। ਜੈ ਭੀਮ, ਜੈ ਭਾਰਤ।
ਬਹੁਤ ਹੀ ਸਤਿਕਾਰਯੋਗ ਭਗਤੂਪੁਰ ਦੀਆਂ ਬੀਬੀਆਂ, ਭੈਣਾਂ, ਨੌਜਵਾਨ ਵੀਰ, ਬਜ਼ੁਰਗ ਔਰ ਅੱਜ ਦੇ ਸਾਡੇ ਮੁੱਖ ਮਹਿਮਾਨ ਐਡਵੋਕੇਟ ਰਣਜੀਤ ਕੁਮਾਰ ਜੀ, ਉਹਨਾਂ ਨਾਲ ਭਗਵਾਨ ਸਿੰਘ ਚੌਹਾਨ ਜੀ, ਚੌਧਰੀ ਗੁਰਨਾਮ ਜੀ, ਠੇਕੇਦਾਰ ਰਜਿੰਦਰ ਜੀ, ਜਸ ਭੱਟੀ ਜੀ, ਲਾਡੀ ਮਾਨਾ ਜੀ ਤੇ ਸਾਡੇ ਫੌਜੀ ਸਾਹਿਬ ਹਰਭਜਨ ਜੀ, ਹਰਭਜਨ ਜੀ ਨਾ, ਹਰਭਜਨ ਮਾਨਾ ਜੀ, ਤੇ ਤੁਸੀਂ ਸਾਰੇ ਕਿੱਟੀ ਜੀ, ਸਾਰੇ ਜੈ ਭੀਮ, ਜੈ ਭਾਰਤ। ਆਪਾਂ ਬਹੁਜਨ ਸਮਾਜ ਪਾਰਟੀ ਨੂੰ ਜਿਤਾਉਣ ਵਾਸਤੇ ਹਲਕਿਆਂ ਦੇ ਵਿੱਚ ਜਾ ਰਹੇ ਹਾਂ ਔਰ ਕੱਲ ਅਸੀਂ ਭੁਲੱਥ ਹਲਕੇ ਦੇ ਵਿੱਚ ਮੀਟਿੰਗਾਂ ਕੀਤੀਆਂ। ਉਹ ਹਲਕਾ ਜਿਹੜਾ ਪਿਛਲੇ ਸਮੇਂ ਕਮਜ਼ੋਰ ਹੋਇਆ ਕਰਦਾ ਸੀ, ਕੱਲ ਉਹਨਾਂ ਨੇ ਰੋਡ ਸ਼ੋਅ ਕੱਢਿਆ ਔਰ ਧੰਨ ਧੰਨ ਕਰਾਤੀ ਔਰ ਉੱਥੇ ਦੀਆਂ ਮੁਸਲਮ ਭਾਈਚਾਰੇ ਦੀਆਂ ਔਰਤਾਂ ਨੇ ਬਹੁਜਨ ਸਮਾਜ ਪਾਰਟੀ ਨੂੰ ਜੁਆਇਨ ਕੀਤਾ ਔਰ ਜਿਹੜੇ ਸਾਡੇ ਹੌਸਲੇ ਸੀ ਉਹ ਬੁਲੰਦ ਹੋ ਗਏ। ਉੱਥੇ ਦੀਆਂ ਕ੍ਰਿਸਚੀਅਨ ਭਾਈਚਾਰੇ ਦੀਆਂ ਔਰਤਾਂ ਨੇ ਬਹੁਜਨ ਸਮਾਜ ਪਾਰਟੀ ਨੂੰ ਜੁਆਇਨ ਕੀਤਾ, ਉਹਨਾਂ ਨੇ ਕਾਂਗਰਸ ਨੂੰ ਛੱਡਿਆ, ਬਹੁਜਨ ਸਮਾਜ ਪਾਰਟੀ 'ਚ ਆ ਗਏ। ਉਹਨਾਂ ਨੂੰ ਪਤਾ ਲੱਗਿਆ ਕਿ ਬਹੁਜਨ ਪਤਾ ਲੱਗ ਗਿਆ ਕਿ ਬਹੁਜਨ ਸਮਾਜ ਪਾਰਟੀ ਹੀ ਸਾਡਾ ਜਿਹੜੇ ਹਿੱਤ ਆ ਨਾ, ਸਾਡੇ ਬੱਚਿਆਂ ਨੂੰ, ਬੱਚਿਆਂ ਦੇ ਹਿੱਤ ਸੁਰੱਖਿਅਤ ਰੱਖ ਸਕਦੀ ਆ। ਤੇ ਉੱਥੇ ਦੇ ਯੂਥ ਨੇ ਵੀ ਵੱਡੀ ਗਿਣਤੀ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਜੁਆਇਨ ਕੀਤਾ। ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਪੜ੍ਹ ਲਿਖ ਕੇ ਡਿਗਰੀਆਂ ਕਰ ਗਏ ਔਰ ਮੋਦੀ ਸਾਹਿਬ ਕਹਿ ਰਹੇ ਆ ਕਿ ਦੋ ਹਜ਼ਾਰ ਉਨੱਤੀ ਤੱਕ ਤੁਹਾਨੂੰ ਅਸੀਂ ਪੰਜ ਕਿਲੋ ਰਾਸ਼ਨ ਦੇਵਾਂਗੇ, ਗਰੀਬ ਪਰਿਵਾਰਾਂ ਨੂੰ, ਅੱਸੀ ਕਰੋੜ ਪਰਿਵਾਰਾਂ ਨੂੰ ਪੰਜ ਕਿਲੋ ਰਾਸ਼ਨ ਦੇਵਾਂਗੇ ਦੋ ਹਜ਼ਾਰ ਉਨੱਤੀ ਤੱਕ। ਔਰ ਉਹ ਜਿਹੜੇ ਡਿਗਰੀ ਹੋਲਡਰ ਬੱਚੇ ਆ, ਉਹ ਕਹਿੰਦੇ ਵੀ ਦੋ ਹਜ਼ਾਰ ਉਨੱਤੀ ਤੱਕ ਵੀ ਅਸੀਂ ਇਹਨਾਂ ਦੇ ਪੰਜ ਕਿਲੋ ਰਾਸ਼ਨ ਤੇ ਨਿਰਭਰ ਰਵਾਂਗੇ, ਸਾਡੇ ਲਈ ਰੋਜ਼ਗਾਰ ਦਾ ਕੋਈ ਇਹਨਾਂ ਕੋਲ ਕੋਈ ਪ੍ਰੋਗਰਾਮ ਹੀ ਨਹੀਂ ਹੈ। ਉਹਨਾਂ ਦੀਆਂ ਬੀਬੀਆਂ ਨੇ ਵੀ ਆਵਾਜ਼ ਬੁਲੰਦ ਕੀਤੀ ਤੇ ਔਰ ਬੀਬੀਆਂ ਜਿਹੜੀਆਂ ਉੱਥੇ ਦੀਆਂ ਸੀ, ਉਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦੀ ਜਿਹੜੀ ਇੱਕ ਆਮ ਆਦਮੀ ਪਾਰਟੀ ਨੇ ਲਾਰਾ ਲਾਇਆ ਸੀਗਾ, ਉਹ ਤੋਂ ਵੀ ਉਹ ਅੱਕ ਚੁੱਕੀਆਂ ਕਿ ਸਾਨੂੰ ਹਜ਼ਾਰ ਰੁਪਈਆ ਨਹੀਂ ਚਾਹੀਦਾ, ਸਾਡੇ ਜਿਹੜੇ ਬੱਚੇ ਪੜ੍ਹ ਲੱਗ ਗਏ ਆ, ਇਹਨਾਂ ਨੂੰ ਨੌਕਰੀ ਚਾਹੀਦੀ ਹੈ, ਰੁਜ਼ਗਾਰ ਚਾਹੀਦਾ ਆ। ਸੋ ਮਾਹੌਲ ਬਹੁਤ ਵਧੀਆ ਆ। ਪੜ੍ਹੇ ਲਿਖੇ ਲੋਕ ਜਿਹੜੇ ਆ, ਵਕੀਲ ਜਿਹੜੇ ਆ, ਉਹ ਇਹਨਾਂ ਨੂੰ ਪ੍ਰਧਾਨ ਬਣਾ ਸਕਦੇ ਆ, ਤਾਂ ਸਾਡੀ ਵੀ ਡਿਊਟੀ ਬਣਦੀ ਆ ਵੀ ਅਸੀਂ ਵੀ ਇਹਨਾਂ ਨੂੰ ਵੋਟ ਪਾ ਕੇ ਇਹਨਾਂ ਨੂੰ ਪਾਰਲੀਮੈਂਟ 'ਚ ਭੇਜੀਏ ਤਾਂ ਸਾਡੇ ਬੱਚਿਆਂ ਦੇ ਹੱਕ ਸੁਰੱਖਿਅਤ ਹੋ ਸਕਣ। ਜੈ ਭੀਮ, ਜੈ ਭਾਰਤ।
ਇਹ ਸੀ ਸਾਡੇ ਸਿੱਧੂ ਸਾਹਿਬ, ਬਹੁਤ ਵਧੀਆ ਇਹਨੇ ਵਿਚਾਰ ਰੱਖੇ, ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ। ਸਾਡੇ ਅੱਗੇ ਠੇਕੇਦਾਰ ਰਜਿੰਦਰ ਸਿੰਘ ਜੀ, ਜਨਰਲ ਸਕੱਤਰ ਪੰਜਾਬ ਇੰਚਾਰਜ ਚੱਬੇਵਾਲ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਵਿਚਾਰ ਰੱਖਣ ਜੀ। ਜੈ ਭੀਮ, ਜੈ ਭਾਰਤ।
ਨਗਰ ਭਗਤੂਪੁਰ ਵਿਖੇ ਹੋ ਰਹੀ ਚੋਣ ਮੀਟਿੰਗ ਮੀਟਿੰਗ ਦੇ ਮੁੱਖ ਮਹਿਮਾਨ ਬਹੁਜਨ ਸਮਾਜ ਪਾਰਟੀ ਭੈਣ ਕੁਮਾਰੀ ਮਾਇਆਵਤੀ ਜੀ ਦੁਆਰਾ ਐਲਾਨੇ ਹੋਏ ਉਮੀਦਵਾਰ ਐਡਵੋਕੇਟ ਰਣਜੀਤ ਕੁਮਾਰ ਜੀ, ਟੀਮ ਦੀ ਅਗਵਾਈ ਕਰ ਰਹੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਭਗਵਾਨ ਸਿੰਘ ਚੌਹਾਨ ਜੀ, ਸਾਬਕਾ ਕੋਆਰਡੀਨੇਟਰ ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ। ਟੀਮ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਚੌਧਰੀ ਗੁਰਨਾਮ ਸਿੰਘ ਜੀ, ਸਾਬਕਾ ਕੋਆਰਡੀਨੇਟਰ ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ ਔਰ state general secretary Bahujan Samaj party Punjab, Bhagwan Singh Bhagwan Das ਠੇਕੇਦਾਰ ਭਗਵਾਨ ਦਾਸ ਜੀ, ਸੀਨੀਅਰ ਬਸਪਾ ਲੀਡਰ, ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਤੋਂ ਪ੍ਰਧਾਨ ਯਸ਼ ਭੱਟੀ ਜੀ, ਵਾਈਸ ਪ੍ਰਧਾਨ ਸਤਪਾਲ ਕਾਲੇਵਾਲ ਭਗਤਾਂ ਜੀ, ਸਾਬਕਾ ਪ੍ਰਧਾਨ ਪਲਵਿੰਦਰ ਮਾਨਾ ਜੀ ਔਰ ਇਸ ਨਗਰ ਤੋਂ ਬਹੁਤ ਹੀ ਸਤਿਕਾਰਯੋਗ ਮੇਰੀਆਂ ਬੀਬੀਆਂ ਭੈਣਾਂ, ਅੱਜ ਦੇ ਪ੍ਰੋਗਰਾਮ ਨੂੰ ਨਿਬੇੜੇ ਚਾਹਣ ਵਾਸਤੇ ਚਾਹਣ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਹਰਨੇਕ ਜੀ, ਵਿਧਾਨ ਸਭਾ ਦੇ ਸੈਕਟਰੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਕੋਲ ਇੱਕ ਅਪੀਲ ਕਰਨ ਵਾਸਤੇ ਆਏ ਹਾਂ, ਕਿਉਂਕਿ ਦੇਸ਼ ਦੇ ਵਿੱਚ ਐਮਪੀ ਇਲੈਕਸ਼ਨ ਹੋ ਰਹੇ ਆ। ਅਸੀਂ ਦੇਸ਼ ਦਾ ਰਾਜਾ ਚੁਣਨਾ ਆ। ਦੇਸ਼ ਦਾ ਰਾਜਾ ਕਿਹੋ ਜਿਹਾ ਹੋਏ, ਇਹਦੇ ਬਾਰੇ ਅਸੀਂ ਵਿਚਾਰ ਕਰਨੀ ਹੈ ਔਰ ਵਿਚਾਰ ਚਰਚਾ ਕਰਕੇ ਅਸੀਂ ਆਪਣੇ ਮਤਦਾਨ ਦਾ ਪ੍ਰਯੋਗ ਕਰਨਾ ਹੈ, ਕਿਉਂਕਿ ਸੰਵਿਧਾਨ ਦੇ ਵਿੱਚ ਲਿਖਿਆ ਹੈ ਕਿ ਹਰ ਪੰਜ ਸਾਲ ਬਾਅਦ ਚੋਣਾਂ ਹੋਣੀਆਂ ਔਰ ਇਹ ਚੋਣਾਂ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਪਹਿਲਾਂ ਜਿਤਾਇਆ, ਉਹਨਾਂ ਦੀ ਸਮੀਖਿਆ ਕਰਨੀ ਹੈ। ਕਿਆ ਉਹਨਾਂ ਨੂੰ ਜਿਤਾਣ ਕਰਕੇ ਜਿਹੜਾ ਜਿਤਾਇਆ ਆਪਾਂ, ਕਿਆ ਉਹਨਾਂ ਨੇ ਗਰੀਬਾਂ ਵਾਸਤੇ ਕੋਈ ਕੰਮ ਕੀਤਾ? ਕਿਆ ਉਹਨੇ ਬੇਰੁਜ਼ਗਾਰੀ ਹਟਾਈ ਆ? ਕਿਆ ਉਹ ਵਾਅਦੇ ਕਰਕੇ ਜਿਹੜੇ ਆਏ ਸੀ ਉਹਨਾਂ ਨੂੰ ਪੂਰਿਆ ਕੀਤਾ? ਅਗਰ ਇਹਨੇ ਲੋਕਾਂ ਨੇ ਨਹੀਂ ਕੁਝ ਕੰਮ ਕੀਤਾ ਤਾਂ ਅਸੀਂ ਜਿਹੜਾ ਆਪਣਾ ਉਮੀਦਵਾਰ, ਨਵਾਂ ਉਮੀਦਵਾਰ ਸਾਡਾ ਐਡਵੋਕੇਟ ਰਣਜੀਤ ਕੁਮਾਰ, ਜਿਸ ਦਾ ਚੋਣ ਨਿਸ਼ਾਨ ਹਾਥੀ ਆ, ਅਸੀਂ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਾ ਹੈ। ਲੋਕ ਸਭਾ ਇਲੈਕਸ਼ਨ ਹੋ ਰਹੀ ਹੈ, ਤਾਂ ਗੱਲ ਜਿਹੜੀ ਸਾਡੀ ਕਰਨੀ ਬਣਦੀ ਹੈ, ਉਹ ਸੈਂਟਰ ਸਰਕਾਰ ਦੀ ਗੱਲ ਕਰਨੀ ਹੈ। ਪਿਛਲੇ ਦਸ ਸਾਲ ਤੋਂ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ, ਪੰਦਰਾਂ ਲੱਖ ਦਾ ਜਿਹੜਾ ਦਾਅਵਾ ਜਿਹੜੇ ਕਹਿੰਦੇ ਸੀਗੇ ਉਹਨਾਂ ਦੇ ਮੁਖੀਆ, ਅਸੀਂ ਪੰਦਰਾਂ ਲੱਖ ਹਰ ਹਰ ਖਾਤੇ ਦੇ ਵਿੱਚ ਪਾਉਣਾ ਹੈ, ਦੋ ਕਰੋੜ ਇੱਕ ਸਾਲ ਦੇ ਵਿੱਚ ਨੌਕਰੀ ਦੇਣੀ ਹੈ, ਬੇਰੁਜ਼ਗਾਰੀ ਖਤਮ ਕਰਨੀ ਹੈ, ਸੌ ਜਿਹੜਾ ਸਮਾਰਟ ਸਿਟੀ ਬਣਾਉਣਾ ਹੈ। ਐਦਾਂ ਦੇ ਬਹੁਤ ਵਾਅਦੇ ਕਰਕੇ ਆਏ, ਲੇਕਿਨ ਦੇਖਣ ਨੂੰ ਕੀ ਮਿਲਦਾ? ਜਦੋਂ ਉਹਨਾਂ ਦੇ ਲੀਡਰਾਂ ਨੂੰ ਸਵਾਲ ਕੀਤੇ ਜਾਂਦੇ ਆ ਵੀ ਤੁਸੀਂ ਪੰਦਰਾਂ ਲੱਖ ਦਾ ਵਾਅਦਾ ਕੀਤਾ, ਤਾਂ ਉਹ ਲੀਡਰ ਹੱਸ ਕੇ ਕਹਿੰਦੇ ਆ, ਇਹ ਤਾਂ ਅਸੀਂ ਮਜ਼ਾਕ ਕੀਤਾ ਸੀਗਾ, ਲੋਕ ਸਾਨੂੰ ਮਜ਼ਾਕ ਦੇ ਪਾਤਰ ਬਣਾਤਾ। ਉਹ ਲੋਕ ਜੁਮਲੇਬਾਜ਼ੀ ਆ ਕਰਦੇ ਆ, ਸਾਨੂੰ ਭੋਲੇ ਭਾਲੇ ਲੋਕਾਂ ਨੂੰ ਛੋਟੇ ਛੋਟਿਆਂ ਵਾਅਦਿਆਂ ਨਾਲ ਕਰਕੇ ਜਿਹੜਾ ਆ ਉਹ ਵਾਅਦੇ ਕਰਦੇ ਆ, ਲੇਕਿਨ ਪੂਰੇ ਵੀ ਨਹੀਂ ਕਰਦੇ। ਠੇਕੇਦਾਰ ਭਗਵਾਨ ਦਾਸ ਜੀ ਦੱਸ ਕੇ ਗਏ ਆ ਕਿ ਮੋਦੀ ਕੀ ਕਹਿ ਰਿਹਾ ਹੈ। ਮੋਦੀ ਕਹਿ ਰਿਹਾ, ਉਹਦੀ ਪੂਰੀ ਟੀਮ ਕਹਿ ਰਹੀ ਹੈ, ਕੈਬਨਿਟ ਮੰਤਰੀ ਕਹਿ ਰਹੇ ਆ, ਉਹਦੇ ਮੁੱਖ ਮੰਤਰੀ ਕਹਿ ਰਹੇ ਆ ਕਿ ਅਸੀਂ ਵਿਕਾਸ ਕੀਤਾ ਹੈ ਦਸ ਸਾਲ। ਦੁਨੀਆ ਭਰ ਦੇ ਵਿੱਚ ਕਹਿੰਦੇ ਆ ਦੇਸ਼ ਜਿਹੜਾ ਆ ਬਹੁਤ ਅੱਗੇ ਵੱਧ ਗਿਆ, ਲੇਕਿਨ ਦੁੱਖ ਦੀ ਗੱਲ ਹੈ ਕਿ ਜਿਹੜਾ ਦੇਸ਼ ਜਿਹੜਾ ਆ ਦਸਵੇਂ ਵੀਹਵੇਂ ਪੜਾਵਾਂ ਤੇ ਚੱਲ ਗਿਆ, ਜਿਹੜਾ ਸੱਤਵੇਂ ਅੱਠਵੇਂ ਜਿਹੜਾ ਕੋਟੇ ਤੇ ਸੀਗਾ, ਅੱਜ ਵਿਕਾਸ ਦੀ ਗੱਲ ਹੋ ਰਹੀ ਹੈ। ਦੂਸਰੇ ਪਾਸੇ ਅੱਸੀ ਕਰੋੜ ਲੋਕਾਂ ਨੂੰ ਪੰਜ ਕਿਲੋ ਆਟਾ, ਕਣਕ, ਦਾਲ ਦੇਣ ਦੀ ਗੱਲ ਕਰਦੇ ਆ। ਤੁਸੀਂ ਕਲਪਨਾ ਕਰੋ, ਅਗਰ ਤੁਹਾਡੇ ਬੱਚੇ ਜਿਹੜੇ ਆ ਨੌਕਰੀ ਲੱਗਣ, ਰੁਜ਼ਗਾਰ ਮਿਲੇ, ਦਿਹਾੜੀਆਂ ਪੂਰੀਆਂ ਮਿਲਣ, ਤਾਂ ਤੁਹਾਨੂੰ ਪੰਜ ਕਿਲੋ ਆਟਾ ਜਿਹੜਾ ਪੰਜ ਕਿਲੋ ਦਾਲ ਦੀ ਸਾਥੀਓ ਜ਼ਰੂਰਤ ਨਹੀਂ। ਸਾਥੀ ਦੱਸ ਕੇ ਗਏ ਆ, ਉੱਤਰ ਪ੍ਰਦੇਸ਼ ਦੇ ਵਿੱਚ ਚਾਰ ਵਾਰੀ ਸਰਕਾਰ ਬਣੀ ਹੈ ਔਰ ਜੋ ਜਿਹੜਾ ਉੱਥੇ ਭੈਣ ਜੀ ਨੇ ਕੰਮ ਕੀਤਾ, ਉਹ ਜਿਹੜਾ ਉਹਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਛੋਟੀ ਬੱਚੀਆਂ ਨੂੰ ਸਾਈਕਲ, ਜ਼ਮੀਨਾਂ, ਮਕਾਨ, ਨੌਕਰੀਆਂ ਔਰ ਲੱਖਾਂ ਹੀ ਗੁੰਡੇ ਜੇਲ੍ਹਾਂ 'ਚ ਬੰਦ ਕੀਤੇ। ਅਗਰ ਤੁਸੀਂ ਚਾਹੁੰਦੇ ਹੈ ਕਿ ਉੱਤਰ ਪ੍ਰਦੇਸ਼ ਵਰਗਾ ਰਾਜ ਪੂਰੇ ਦੇਸ਼ ਦੇ ਵਿੱਚ ਆਵੇ, ਉਹਦੇ ਲਈ ਸਾਨੂੰ ਇਹ ਜ਼ਰੂਰੀ ਆ, ਅਸੀਂ ਆਪਣਾ ਐਮਪੀ ਜਿਤਾਉਣਾ ਸਾਡਾ ਜ਼ਰੂਰੀ ਆ, ਕਿਉਂਕਿ ਪ੍ਰਧਾਨ ਮੰਤਰੀ ਐਮਪੀਆਂ ਦੇ ਨਾਲ ਬਣਦੇ ਆ। ਅਸੀਂ ਹੁਸ਼ਿਆਰਪੁਰ ਤੋਂ ਜਿਹੜਾ ਉਮੀਦਵਾਰ ਅਸੀਂ ਲਾਉਂਦੇ ਆ, ਡਾਕਟਰ ਆਪਣਾ ਐਡਵੋਕੇਟ ਸਾਹਿਬ, ਅਸੀਂ ਉਹਨਾਂ ਨੂੰ ਇੱਕ ਤਰੀਕ ਇੱਕ ਜੂਨ ਨੂੰ VOTING ਹੋਣੀ ਹੈ, ਬਹੁਤ ਲਾਲਚ ਦਿੱਤੇ ਜਾਣੇ ਆ, ਕਿਉਂਕਿ ਪਹਿਲਾਂ ਵੀ ਤੁਹਾਡੇ ਸਾਥੀ ਆਏ ਹੋਣੇ ਆ ਜਿਹੜੇ ਦੂਸਰੀ ਪਾਰਟੀਆਂ ਵਾਲੇ, ਕੁਝ ਹਜ਼ਾਰ ਰੁਪਏ ਦੀ ਗੱਲ ਕਰ ਗਏ, ਕੋਈ ਕੋਈ ਕਰ ਗਿਆ। ਸੋ ਨਾ ਤਾਂ ਅਸੀਂ ਕੋਈ ਵਾਅਦਾ ਕਰਦੇ ਆ, ਇੱਕੋ ਇੱਕ ਪਾਰਟੀ ਆ ਬਹੁਜਨ ਸਮਾਜ ਪਾਰਟੀ, ਜਿਹੜੀ ਵਾਅਦਾ ਨਹੀਂ ਕਰਦੀ ਲੇਕਿਨ ਉਹ ਕਰਕੇ ਦਿਖਾਉਂਦੀ ਆ। ਬਹੁਜਨ ਸਮਾਜ ਪਾਰਟੀ ਕੰਮ ਕਰਕੇ ਦਿਖਾਉਂਦੀ ਹੈ। ਸੋ ਆਓ, ਮੈਂ ਸਾਥੀਆਂ ਨੂੰ ਅਪੀਲ ਕਰਦਾ ਆ, ਬੀਬੀਆਂ ਭੈਣਾਂ ਨੂੰ ਅਪੀਲ ਕਰਦਾ ਆ, ਆਪਾਂ ਲਾਰਿਆਂ ਦੇ ਵਿੱਚ ਨਾ ਫਸੀਏ, ਉਹਨਾਂ ਦੇ ਝੂਠੇ ਵਾਅਦਿਆਂ 'ਚ ਨਾ ਫਸੀਏ, ਔਰ ਅਸੀਂ ਜਿਹੜਾ ਇੱਕ ਤਰੀਕ ਨੂੰ ਹਾਥੀ ਵਾਲਾ ਬਟਨ ਦਬਾ ਕੇ ਐਡਵੋਕੇਟ ਰਣਜੀਤ ਕੁਮਾਰ ਜੀ ਨੂੰ ਜਿਹੜਾ ਲੋਕ ਸਭਾ ਦੇ ਵਿੱਚ ਭੇਜੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ। ਮੈਂ ਧੰਨਵਾਦ ਕਰਦਾ ਹਾਂ। ਸਰਪੰਚ ਸਾਹਿਬ ਨਾਲ ਗੱਲ ਹੋਈ ਸੀ, ਕਹਿੰਦੇ ਅਸੀਂ ਵੀ ਕਿਤੇ ਗਏ ਹੋ, ਇਸ ਕਰਕੇ ਹਾਜ਼ਰ ਨਹੀਂ ਹੋ ਸਕੇ ਡਾਕਟਰ ਕਿਰਪਾਲ ਜੀ। ਔਰ ਮੈਂ ਧੰਨਵਾਦ ਕਰਦਾ ਹਾਂ ਡਾਕਟਰ ਹਨੇਕ ਜੀ ਦਾ, ਜਦੋਂ ਵੀ ਇਹਨਾਂ ਨੂੰ ਪਾਰਟੀ ਵੱਲੋਂ ਅਨੁਸ਼ਾਸਨ ਦੇ ਵਿੱਚ ਡਾਇਰੈਕਸ਼ਨ ਆਉਂਦੀ ਹੈ, ਔਰ ਕਿਰਪਾ ਆਪਣਾ ਪ੍ਰਿਤਪਾਲ ਜੀ ਕਾਲਿਆ ਮੰਨਣਾਨੇ ਤੋਂ ਜਿਹੜੇ ਸੈਕਟਰ ਪ੍ਰਧਾਨ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਪੂਰੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਆਪਣਾ ਕੰਮ ਕਰ ਰਹੇ ਆ। ਸੋ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਬਹੁਤ ਵਧੀਆ ਸਾਡੇ ਰਜਿੰਦਰ ਠੇਕੇਦਾਰ ਜੀ ਇੰਚਾਰਜ।